ਸਾਫ ਸਿੱਖੀ ਦੀ ਲਹਿਰ ਬਣੀ ਹੋਈ ਹੈ। ਇਹ ਸਿੱਖੀ ਦੀ ਲਹਿਰ ਬਣਾਉਣ ਲਈ ਆਪਾਂ ਨੂੰ ਬਹੁਤ ਕੁਝ ਝੱਲਣਾ ਪਿਆ ਹੈ। ਬਣ ਗਈ ਤਾਂ ਹੁਣ ਇਹਨੂੰ ਸਿਰੇ ਚੜਾਓ। ਆਪਾਂ ਸਿੱਖ ਸਿਆਸਤ ਦੀ ਹੀ ਗੱਲ ਕਰਨੀ ਹੈ। ਸਿੱਖ ਸਿਆਸਤ ਦੀ ਕੀ, ਸਿੱਖ ਰਾਜ ਦੀ ਸਿਆਸਤ। Simranjit Singh Mann ਵੀ ਸਿਆਸਤ ਨਹੀਂ ਕਰਦਾ, ਰਾਜ ਕਰਦਾ। Sangrur ਤੋਂ ਸਰਦਾਰ Simranjit Singh Mann, ਲੁਧਿਆਣੇ ਤੋਂ ਰਛਪਾਲ ਸਿੰਘ ਸੰਦੜਾ, ਲੁਧਿਆਣੇ ਤੋਂ ਇਹਨਾਂ ਨਾਲ ਹੋਰ ਕਈ ਯੋਧੇ ਆਪਣੇ ਸਿੱਖ ਯੋਧੇ ਖੜੇ ਹੋਏ ਨੇ, ਜਿਨੇ ਆਪਣੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ। ਬੇਅੰਤ ਸਿੰਘ ਦਾ ਬੇਟਾ ਸਰਬਜੀਤ ਸਿੰਘ ਖਾਲਸਾ ਆਜ਼ਾਦ ਖੜਾ ਹੋਇਆ। ਸਿੱਖਾਂ ਨੂੰ ਬੇਨਤੀ ਆ, ਉੱਥੇ ਨਚਾਰਾਂ ਨੂੰ ਹਰਾ ਕੇ ਸਿੱਖ ਯੋਧੇ ਦਾ ਸਾਥ ਦੇਈਏ।
ਕੀ ਲੱਗਦਾ ਤੁਹਾਨੂੰ ਅੱਜ ਦੇ ਇਕੱਠ ਦੇਖ ਕੇ ਵੀ ਖਹਿਰਾ ਵਰਗੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਟੱਕਰ ਦੇ ਪਾਉਣਗੇ?
ਸਰਦਾਰ Simranjit Singh Mann ਸਿੱਖਾਂ ਦੀ ਪਾਰਟੀ ਦੇ ਵਾਰਸ ਨੇ, ਦਾਅਵੇਦਾਰ ਨੇ, ਆਓ ਕਹਿ ਪ੍ਰਧਾਨ ਨੇ ਸਿੱਖਾਂ ਦੀ ਪਾਰਟੀ ਦੇ ਲਈ ਫਿਰਦੇ ਨੇ, ਤਾਂ ਇਹਨਾਂ ਦਾ ਕੀ ਮੁਕਾਬਲਾ? ਖਾਲਸਾ ਸਿੱਖ ਰਾਜ ਤਾਂ ਭਾਈ ਆਈ ਆਊਗਾ। ਸਿੱਖ ਰਾਜ ਦਾ ਮਤਲਬ ਸਾਫ਼, ਜਿੱਥੇ ਹੁਣ ਉਰੇ ਸਿਮਰਨਜੀਤ ਸਿੰਘ ਮਾਨ ਇਲੈਕਟ ਹੋ ਗਿਆ, ਉੱਥੋਂ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਟ ਹੋ ਗਿਆ, ਬਠਿੰਡੇ ਤੋਂ ਲੱਖਾ ਸਿਧਾਣਾ ਇਲੈਕਟ ਹੋ ਗਿਆ, ਤਾਂ ਨਸ਼ਾ ਤਾਂ ਤਿੰਨ ਛੇ ਜ਼ਿਲ੍ਹਿਆਂ ਚੋਂ ਸੱਤ ਜ਼ਿਲ੍ਹਿਆਂ ਚੋਂ ਵੀ ਮੁੱਕ ਜੂਗਾ। ਜਿਹਨੇ ਤੁਹਾਡੇ ਤੇ ਅਟੈਕ ਕਰਿਆ ਹਰਮੰਦਰ ਸਾਹਿਬ ਤੇ, ਉਹਦੇ ਬਦਲਾ ਲੈਣ ਦਾ ਦੇਣਾ। ਮੈਂ ਨਹੀਂ ਸਮਝਦਾ ਯਾਰ ਉਹਦੇ ਕੋਈ ਸਿੱਖ ਇੱਕ ਜੂਨ ਨੂੰ ਸਿੱਖ ਕੋਈ ਵੀ ਜਿਹਦੇ ਦਾੜੀ ਰੱਖੀ ਹੋਈ ਜਾਂ ਮੋਨਾ ਹੋਇਆ ਨਾ ਪਿੱਛੇ ਸਿੰਘ ਲਾਉਂਦਾ ਹੋਇਆ, ਉਹ ਹਰਮੰਦਰ ਸਾਹਿਬ ਦੇ ਦੋਸ਼ੀਆਂ ਨੂੰ ਵੋਟਾਂ ਪਾ ਦੂ।
ਜਿੱਥੇ Parminder Singh Jhota ਤਲਵਾੜਾ ਸਾਹਿਬ, ਬੀਬੀ ਖਾਲੜਾ ਜੀ ਅਤੇ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਵੀ ਵਿਸ਼ੇਸ਼ ਤੌਰ ਤੇ ਵਿੱਚ ਪਹੁੰਚੇ ਹੋਏ ਨੇ। ਸਾਡੇ ਨਾਲ Parminder Singh Jhota ਨੇ, ਜਿਹੜੇ ਕਿ ਨਸ਼ਿਆਂ ਦੇ ਉੱਤੇ ਬੁਲੰਦ ਆਵਾਜ਼ ਬੋਲਦੇ ਰਹਿੰਦੇ ਨੇ ਸਿਮਰਨਜੀਤ ਮਾਨ ਦੀ ਹਦਾਇਤ ਹਮਾਇਤ ਤੇ। ਬਾਈ ਜੀ, ਕਿਵੇਂ ਲੱਗਦਾ ਅੱਜ ਦਾ ਇਕੱਠ?
ਰੋਜ਼ ਹੀ ਪਿੰਡਾਂ 'ਚ ਜਾਂਦੇ ਹਾਂ, ਪੂਰਾ ਭਰਵਾਂ ਹੰਗਾਰਾ ਲੋਕਾਂ ਦਾ। ਸਾਫ ਸਿੱਖੀ ਦੀ ਲਹਿਰ ਬਣੀ ਹੋਈ ਹੈ। ਇਹ ਸਿੱਖੀ ਦੀ ਲਹਿਰ ਬਣਾਉਣ ਲਈ ਆਪਾਂ ਨੂੰ ਬਹੁਤ ਕੁਝ ਝੱਲਣਾ ਪਿਆ ਹੈ। ਬਣ ਗਈ ਤਾਂ ਹੁਣ ਇਹਨੂੰ ਸਿਰੇ ਚੜਾਓ। ਆਪਾਂ ਸਿੱਖ ਸਿਆਸਤ ਦੀ ਹੀ ਗੱਲ ਕਰਨੀ ਹੈ। ਸਿੱਖ ਸਿਆਸਤ ਦੀ ਕੀ, ਸਿੱਖ ਰਾਜ ਦੀ ਸਿਆਸਤ। Simranjit Singh Mann ਵੀ ਸਿਆਸਤ ਨਹੀਂ ਕਰਦਾ, ਰਾਜ ਕਰਦਾ। ਜੇ ਉਹਨੇ ਸਿਆਸਤ ਕਰਨੀ ਹੋਵੇ, ਹੱਥ ਬੰਨੇ, ਨਸ਼ੇ ਵੰਡੇ, ਗੋਲੀਆਂ ਵੰਡੇ, ਨਾ ਲੜੇ। ਜੇ ਉਹਨੇ ਸਿਆਸਤ ਕਰਨੀ ਹੁੰਦੀ, ਅੱਜ ਨੂੰ ਤਾਂ ਉਹ ਪੰਜ ਵਾਰ ਸੀਐਮ ਬਣਿਆ ਹੁੰਦਾ ਪੰਜਾਬ ਦਾ। ਉਹ ਤਾਂ ਖੜਾ ਹੈ ਅਡੋਲ ਤੇ ਅੜਿੱਗ। ਉਹਦੇ ਚੱਲਦੇ ਚੱਲਦੇ ਅਸੀਂ ਤਾਂ ਛੋਟੀਆਂ ਛੋਟੀਆਂ ਸ਼ਾਖਾਵਾਂ, ਬ੍ਰਾਂਚਾਂ, ਸਾਡੇ ਵਰਗੇ ਬੜੇ ਆਏ ਬੜੇ ਗਏ, ਪਰ ਉਹ ਖੜਾ ਹੈ ਜਿਹਨੇ ਨਿਰੰਤਰ ਬਾਸੂਤਰ ਸਿੱਖੀ ਦੀ ਹੀ ਗੱਲ ਜਾਰੀ ਰੱਖੀ ਹੈ। ਕੋਈ ਇੰਨੇ ਚਿਰ ਚ ਫਰਾਡ ਨਹੀਂ, ਠੱਗੀ ਨਹੀਂ, ਧੋਖਾ ਨਹੀਂ। ਇੱਕ ਸਾਫ਼ ਸਪਸ਼ਟ ਤੇ ਸੱਚੀ ਆਵਾਜ਼, ਹੱਕ ਸੱਚ ਦੀ ਆਵਾਜ਼। ਸੱਚ ਨਾਲ ਲੋਕ ਘੱਟ ਖੜਦੇ ਨੇ, ਪਰ ਹੁਣ ਖੜ ਗਏ। ਆਪਾਂ ਰੋਜ਼ ਅਰਦਾਸ ਕਰਦੇ ਆਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਤੇ ਖਾਲਸੇ ਰਾਜ ਦੀ ਵਾਰੀ ਆਈ ਹੈ। ਸਿੱਖੋ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ, Sangrur ਤੋਂ ਸਰਦਾਰ Simranjit Singh Mann, ਲੁਧਿਆਣੇ ਤੋਂ ਰਛਪਾਲ ਸਿੰਘ ਸੰਦੜਾ, ਲੁਧਿਆਣੇ ਤੋਂ ਇਹਨਾਂ ਨਾਲ ਹੋਰ ਕਈ ਯੋਧੇ ਆਪਣੇ ਸਿੱਖ ਯੋਧੇ ਖੜੇ ਹੋਏ ਨੇ, ਜਿਹਨੇ ਆਪਣੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ। ਬੇਅੰਤ ਸਿੰਘ ਦਾ ਬੇਟਾ ਸਰਬਜੀਤ ਸਿੰਘ ਖਾਲਸਾ ਆਜ਼ਾਦ ਖੜਾ ਹੋਇਆ। ਸਿੱਖਾਂ ਨੂੰ ਬੇਨਤੀ ਆ, ਉੱਥੇ ਨਚਾਰਾਂ ਨੂੰ ਹਰਾ ਕੇ ਸਿੱਖ ਯੋਧੇ ਦਾ ਸਾਥ ਦੇਈਏ। ਉੱਥੇ ਹਵਾ ਬਣੀ ਹੋਈ ਆ ਪੂਰੀ, ਉੱਥੇ ਵੀ ਸਿੱਖੀ ਦੀ ਹਵਾ ਬਣ ਰੱਖੀ ਆ ਯਾਰ, ਆਪਾਂ ਇਹਨੂੰ ਗੱਲ ਨੂੰ ਨਾ ਹੀ ਨਹੀਂ ਕਰ ਸਕਦੇ। ਤੇ ਜਿੰਨਾ ਚਿਰ ਆਪਾਂ ਭਾਜਪਾ ਹਰਾਉਂਦੇ ਨਹੀਂ, ਭਾਜਪਾ ਜੇ ਪੰਜਾਬ 'ਚ ਵੜ ਗਈ ਤਾਂ ਆਪਾਂ ਖਤਮ ਸਮਝ ਲਓ। ਬਾਕੀ ਵੋਟ ਜਿਹਨੂੰ ਪਾਉਂਗੇ ਭਾਜਪਾ ਨੂੰ ਜਾਊਗੀ, ਜੋ ਦਿੱਲੀ ਦੇ ਇਸ਼ਾਰਿਆਂ ਤੇ ਸਭ ਦਾ ਸਮਝੌਤਾ ਹੈ। Simranjit Singh Mann ਨੂੰ ਹਰਾਉਣ ਲਈ ਖਡੂਰ ਸਾਹਿਬ ਤੋਂ ਬਹੁਤ ਜ਼ੋਰ ਲੱਗਿਆ ਹੋਇਆ।
ਅੱਜ ਦਾ ਇਕੱਠ ਕੀ ਦਰਸਾਉਂਦਾ? ਕਿਉਂਕਿ ਤੁਸੀਂ ਹਮਾਇਤ ਤੇ ਆਏ ਹੋ ਮਾਨ ਸਾਹਿਬ ਦੀ, ਤੇ ਕੀ ਲੱਗਦਾ ਤੁਹਾਨੂੰ ਅੱਜ ਦੇ ਇਕੱਠ ਦੇਖ ਕੇ ਵੀ ਖਹਿਰਾ ਵਰਗੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਟੱਕਰ ਦੇ ਪਾਉਣਗੇ?
ਚਲੋ ਆਪਾਂ ਨਾ ਕਿਸੇ ਦਾ ਲੈਣਾ, ਟੱਕਰ ਹੈ ਹੀ ਨਹੀਂ ਯਾਰ, ਮੈਂ ਪਹਿਲਾਂ ਕਿਹਾ ਟੱਕਰ ਆਪਣੀ ਕਿਸੇ ਨਾਲ ਹੈ ਹੀ ਨਹੀਂ। ਸਰਦਾਰ Simranjit Singh Mann ਸਿੱਖਾਂ ਦੀ ਪਾਰਟੀ ਦੇ ਵਾਰਸ ਨੇ, ਦਾਅਵੇਦਾਰ ਨੇ, ਆਹ ਕਹਿ ਪ੍ਰਧਾਨ ਨੇ ਸਿੱਖਾਂ ਦੀ ਪਾਰਟੀ ਦੇ ਲਈ ਫਿਰਦੇ ਨੇ, ਤਾਂ ਇਹਨਾਂ ਦਾ ਕੀ ਮੁਕਾਬਲਾ? ਮੋਦੀ ਹੋਰੇ ਵੀ ਕੱਲ੍ਹ ਆ, ਇਹਨਾਂ ਦਾ ਮੋਦੀ ਹੋਰੇ ਤੋਂ ਵੀ ਪੁਰਾਣੇ ਨੇ, ਇੰਦਰਾ ਗਾਂਧੀ ਤੋਂ ਵੀ ਪੁਰਾਣੇ ਨੇ। ਇਹਦਾ ਰਾਜ ਹੈ, ਆਪਾਂ ਸਾਰੇ ਰਾਜੇ ਹੈ, ਕੋਈ ਜਰਨੈਲ ਹੈ, ਕੋਈ ਸੈਨਿਕ ਹੈ, ਕਿਸੇ ਦੀ ਕਿਸੇ ਕੋਈ ਡਿਊਟੀ ਲੱਗੀ, ਕਿਸੇ ਦੀ ਕੋਈ ਡਿਊਟੀ ਲੱਗੀ ਹੈ। ਫਿਰ ਖਾਲਸਾ ਸਿੱਖ ਰਾਜ ਤਾਂ ਭਾਈ ਆਈ ਆਊਗਾ। ਸਿੱਖ ਰਾਜ ਦਾ ਮਤਲਬ ਸਾਫ਼, ਜਿੱਥੇ ਹੁਣ ਉਰੇ Simranjit ਸਿੰਘ ਮਾਨ ਇਲੈਕਟ ਹੋ ਗਿਆ, ਉੱਥੋਂ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਟ ਹੋ ਗਿਆ, ਬਠਿੰਡੇ ਤੋਂ ਲੱਖਾ ਸਿਧਾਣਾ ਇਲੈਕਟ ਹੋ ਗਿਆ, ਤਾਂ ਨਸ਼ਾ ਤਾਂ ਤਿੰਨ ਛੇ ਜ਼ਿਲ੍ਹਿਆਂ ਚੋਂ ਸੱਤ ਜ਼ਿਲ੍ਹਿਆਂ ਚੋਂ ਹੀ ਮੁੱਕ ਜੂਗਾ।
ਕਿਵੇਂ ਲੱਗਦਾ ਸੁਖਪਾਲ ਸਿੰਘ ਖਹਿਰਾ ਨੂੰ ਕਹਿੰਦੇ ਨੇ ਵੀ Simranjit Singh Mann ਨੂੰ ਹਰਾਉਣ ਵਾਸਤੇ ਆਇਆ?
ਨਹੀਂ ਹਰਾ ਸਕਦਾ, ਕੋਈ ਕੁਛ ਮਰਜ਼ੀ ਕਹੀ ਜਾਵੇ, ਆਪਾਂ ਕਿਸੇ ਦਾ ਨਾਂ ਹੀ ਲੈਂਦੇ ਆਪਣੇ ਲਈ ਤਾਂ ਆਪਾਂ ਕਿਸੇ ਦਾ ਕਿਉਂ ਨਾਂ ਲਈਏ? ਆਪਾਂ ਨੂੰ ਲੋੜ ਹੀ ਨਹੀਂ ਕਿਸੇ ਨੂੰ ਮਾੜਾ ਕਹਿਣ ਦੀ। ਲੋਕ ਆਪ ਦੱਸਣਗੇ, ਲੋਕਾਂ ਦਾ ਫਤਵਾ ਇੱਕ ਜੂਨ ਨੂੰ ਵੋਟਾਂ ਪਾਓ, ਉੱਨੀ ਸੌ ਚੁਰਾਸੀ ਯਾਦ ਕਰਕੇ ਬਾਰਡਰ ਦੀ ਏ ਕੇ ਸੰਤਾਲੀ ਬਣਾ ਲਓ, ਬੰਦੂਕ ਬਣਾ ਲਓ, ਜਿਹਨੇ ਤੁਹਾਡੇ ਤੇ ਅਟੈਕ ਕਰਿਆ ਹਰਮੰਦਰ ਸਾਹਿਬ ਤੇ ਉਹਦੇ ਬਦਲਾ ਲੈਣ ਦਾ ਦੇਣਾ। ਮੈਂ ਨਹੀਂ ਸਮਝਦਾ ਯਾਰ ਉਹਦੇ ਕੋਈ ਸਿੱਖ ਇੱਕ ਜੂਨ ਨੂੰ ਸਿੱਖ ਕੋਈ ਵੀ ਜਿਹਦੇ ਦਾੜੀ ਰੱਖੀ ਹੋਈ ਜਾਂ ਮੋਨਾ ਹੋਇਆ, ਨਾ ਪਿੱਛੇ ਸਿੰਘ ਲਾਉਂਦਾ ਹੋਇਆ, ਉਹ ਹਰਮੰਦਰ ਸਾਹਿਬ ਦੇ ਦੋਸ਼ੀਆਂ ਨੂੰ ਵੋਟਾਂ ਪਾ ਦੂ? ਪਾ ਦੂਗਾ ਕੋਈ? ਤੂੰ ਸਿੱਖਾਂ ਤੂੰ ਪਾ ਦੇਗਾ ਵੋਟ ਜਿਹਨੇ ਆਪਣੇ ਤੇ ਅਟੈਕ ਕਰਿਆ? ਕੋਈ ਵੀ ਨਹੀਂ ਪਾਉਂਦਾ। ਬਸ ਥੋੜਾ ਜਿਹਾ ਲੋਕਾਂ ਨੂੰ ਜਗਾਉਣ ਦੀ ਲੋੜ ਆ। ਹੁਣ ਦੂਜੇ ਲੀਡਰ ਭੁੱਕੀ ਸ਼ਰਾਬਾਂ ਫੀਮਾਂ ਮੰਨਣਗੇ, ਆਪਾਂ ਨਾ ਲਓ ਡੰਡੇ।
ਇਹ ਕਿਤੇ ਨਾ ਕਿਤੇ ਮਾਰ ਪੈ ਜਾਂਦੀ ਹੈ ਚੀਜ਼ ਦੀ। ਇਲੈਕਸ਼ਨ ਦੇ ਵਿੱਚ ਸਾਮ ਦਾਮ ਡੰਡ ਪੇਟ ਸਾਰਾ ਕੁਝ ਵਰਤਦੇ ਨੇ ਦੂਜੇ ਲੀਡਰ, ਉੱਥੇ ਆ ਕੇ Simranjit Singh Mann ਦਾ ਪਿਛਲੇ ਦਿਨਾਂ ਦੇ ਵਿੱਚ ਥੋੜਾ ਜਿਹਾ ਕੰਮ ਢਿੱਲੇ ਪੈ ਜਾਂਦਾ। ਇਸ ਵਾਰ ਕਿਵੇਂ ਕੱਸ ਕੇ ਰੱਖੋਗੇ ਤੁਸੀਂ?
ਤੁਸੀਂ ਮੇਰੇ ਨਾਲ ਜਾਓ ਪਿੰਡਾਂ, ਤੁਹਾਨੂੰ ਪਤਾ ਲੱਗੂ ਢਿੱਲਾ ਕੇ ਕੱਸਿਆ ਹੋਇਆ। ਲੋਕਾਂ ਦਾ ਹੜ੍ਹ ਆ ਜਾਂਦਾ ਜਿਹੜੇ ਪਿੰਡ ਜਾਂਦੇ ਆਪਾਂ ਆਪ ਮਹਾਰਾ, ਹਾਲਾਂਕਿ ਆਪਣਾ ਪ੍ਰਚਾਰ ਨਹੀਂ ਹੈਗਾ, ਸਾਧਨ ਕਮੀ ਆਪਣਾ ਕੋਲੇ। ਆਪਾਂ ਜਿੱਥੇ ਜਾ ਕੇ ਬਹਿਣਾ ਲੋਕ ਆਪ ਮੁਹਾਰੇ ਆਉਂਦੇ ਨੇ, ਸਾਰਾ ਸਾਰਾ ਪਿੰਡ ਆ ਜਾਂਦਾ, ਮਾਈਆਂ ਆ ਜਾਂਦੀਆਂ, ਦੁਖੀ ਆ, ਨਸ਼ੇ ਤੋਂ ਦੁਖੀ ਆ ਜਾਂਦੀਆਂ ਨੇ। ਆਹ ਮੁੰਡੇ ਨੇ ਦੋਨੇ ਸ਼ੇਰੋਂ ਤੋਂ ਜਿਹੜੇ ਤੋਂ ਟੈਂਕੀ ਤੇ ਚੜੇ ਸੀਗੇ, ਇਹ ਅੱਜ ਸੱਠ ਗੱਡੀਆਂ ਲੈ ਕੇ ਆਏ ਨੇ। ਸਰਦਾਰ Simranjit Singh Mann ਆਪਦੇ, ਇਹ ਦੂਜੀਆਂ ਪਾਰਟੀਆਂ ਦੇ ਸੀ, ਬਿਨਾਂ ਖਰਚੇ ਤੋਂ ਆਪਦੇ ਖਰਚੇ ਤੇ। ਕਿਉਂ Simranjit Singh Mann ਨੇ ਇਹਨਾਂ ਨੂੰ ਟੈਂਕੀ ਤੋਂ ਲਾਇਆ ਸੀ, ਪੁਲਿਸ ਤੰਗ ਕਰਦੀ ਸੀ। ਇਹ ਸ਼ੇਰੋਂ ਤੋਂ ਕੇਂਦਰੀ ਹੈ, ਮੋਹਨ ਜੀ ਤਾਂ ਮੁੰਡੇ ਨਸ਼ੇ ਖਿਲਾਫ ਲੜ ਰਹੇ ਨੇ ਜੰਗ ਇਹ ਮੇਰੇ ਨਾਲ। ਸੋ ਲੋਕ ਤਾਂ ਆਪ ਮੁਹਾਰੇ ਜੁੜ ਰਹੇ ਨੇ, ਕਿਤੇ ਕੋਈ ਢਿੱਲਾ ਕੰਮ ਨਹੀਂ, ਇਹ ਦੁਨਿਆਵੀ ਗੱਲਾਂ ਨੇ। ਬਾਕੀ ਜਿਹਦਾ ਅਕਾਲ ਪੁਰਖ ਉਹ ਢਿੱਲਾ ਕਿਵੇਂ ਹੋ ਸਕਦਾ? ਸਾਮ ਦੰਡ ਭੇਦ ਆਪਾਂ ਨਹੀਂ ਵਰਤਦੇ, ਸਿੱਖ ਨਹੀਂ ਸਾਮ ਦੰਡ ਭੇਦ ਵਰਤਦਾ, ਸਿੱਖ ਤਾਂ ਸੱਚ ਤੇ ਖੜਦਾ। ਸਾਮ ਦੰਡ ਭੇਦ ਚਾਣਕਿਆ ਨੀਤੀ ਆਪਾਂ ਕਿਉਂ ਵਰਤੀਏ ਫਿਰ? ਮੈਥੋਂ ਕੁਛ
ਤੁਸੀਂ ਮਾਨਸਾ ਜ਼ਿਲ੍ਹੇ ਨੂੰ ਬਲੌਕ ਕਰਦੇ ਹੋ ਕਿਉਂਕਿ ਮਾਨਸਾ ਬਠਿੰਡਾ ਨੇੜੇ ਨੇੜੇ ਨੇ, ਲੱਖਾ ਸਿੰਘ ਸਿਧਾਣਾ ਦੀ ਪੋਜੀਸ਼ਨ ਕਹੀ ਜੀ ਹੈ?
ਪੂਰੀ ਤਕੜੀ, ਪੂਰੀ ਘੈਂਟ, ਦਿਲ ਲੋਕਾਂ ਦੇ ਦਿਲ ਨੇ ਯਾਰ। ਬਾਕੀ ਉਹ ਸਿੱਖੀ ਦੀ ਪਾਰਟੀ ਜਾ ਕੇ ਹੁਣ ਸਿੱਖੀ ਦੀ ਗੱਲ ਕਰੂਗਾ, ਆਪੇ ਆਪ ਸਿੱਖ ਵੋਟ ਭੰਮਜੂ। ਜਦੋਂ ਸਿੱਖਾਂ ਦੀ ਪਾਰਟੀ 'ਚ ਆ ਗਿਆ, ਉਹ ਸਿੱਖਾਂ ਦੀ ਪਾਰਟੀ ਹੋ ਗਈ। ਪੜ੍ਹਿਆ ਲਿਖਿਆ ਨੌਜਵਾਨ ਹੈ, ਕਿੰਨੇ ਅੱਠ ਸਾਲਾਂ ਤੋਂ ਲੜ ਰਿਹਾ ਪਿਛਲਿਆਂ ਤੋਂ, ਕਿੰਨੇ ਪਰਚ ਚੱਲੇ, ਪੰਜਾਬੀ ਬੋਲੀ ਦੀ ਗੱਲ ਕਰਦਾ। ਹੋਰ ਅਗਲਾ ਕੀ ਕਰਦੇ? ਅੰਮ੍ਰਿਤਪਾਲ ਸਿੰਘ ਖਾਲਸੇ ਲਈ ਬੋਲਿਆ ਪੂਰਾ ਜੱਜ ਕੇ। ਚਲੋ ਕਈ ਗੱਲਾਂ ਹੋ ਜਾਂਦੀਆਂ ਨੇ ਉੱਥੇ, ਫਿਰ ਆਪਾਂ ਨੂੰ ਭੁੱਲਣਾ ਵੀ ਪੈਂਦਾ ਆਪਦੇ ਕਈ, ਮੈਥੋਂ ਵੀ ਕੋਈ ਗਲਤੀ ਹੋ ਸਕਦੀ ਹੈ ਕੱਲ ਨੂੰ। ਲੱਖਾ
ਭਾਨਾ ਸਿੰਘ ਸਿੱਧੂ ਤੇ ਲਮਜੋਤ ਕੌਰ ਲੰਬੀ, ਉਹ ਵੀ ਪ੍ਰਚਾਰ 'ਚ ਜੁਟੇ ਹੋਏ ਨੇ। ਲੰਬੀ ਲੱਖੇ ਲੱਖਾ ਸਿਧਾਣਾ ਦੀ
ਆਪਣੇ ਹਾਂ ਜੁਟੇ ਹੋਏ ਨੇ, ਕਰਨਾ 'ਚ ਹੱਕ ਬਣਦਾ। ਹੁਣ ਆਪਾਂ ਲੜਨ ਵਾਲੇ ਕਿੰਨੇ ਕਰਿਆਗੇ? ਤਿੰਨ ਚਾਰ ਤਾਂ ਬੰਦੇ ਨੇ ਪੰਜਾਬ 'ਚ ਯਾਰ। ਲੱਖੇ ਵਰਗੇ ਸਾਡੇ ਵਰਗੇ ਪਿੰਡ ਪਿੰਡ ਹੋਣ ਯਾਰ, ਘਰ ਘਰ ਹੋਣ। ਆਪਾਂ ਨੂੰ ਮੈਨੂੰ ਚਾਹੀਦਾ ਜਾਂ ਲੱਖੇ ਨੂੰ, ਲੱਖਾ ਵੀ ਆਉਂਦਾ ਵੀ ਜੇ ਮੈਂ ਬੋਲਣ ਲੱਗ ਗਿਆ ਤਾਂ ਮੇਰੇ ਨਾਲ ਜਿਹੜੇ ਨੌਜਵਾਨ ਨੇ ਦੂਜੇ ਪਿੰਡਾਂ 'ਚ ਉਹ ਵੀ ਅੱਗੇ ਆਉਣ। ਜੇ ਪਿੰਡ ਪਿੰਡ ਯੋਧੇ ਖੜੇ ਹੋ ਗਏ, ਨੌਜਵਾਨ ਖੜੇ ਹੋ ਗਏ, ਤਾਂ ਆਪਾਂ ਨੂੰ ਲੋੜ ਹੀ ਨਹੀਂ ਹਨਾ।
ਬਾਈ ਮੋਹਨਜੀਤ ਨੂੰ ਆਪਾਂ ਸਵਾਲ ਕਰਦੇ ਹਾਂ, ਜਦੋਂ ਤੁਸੀਂ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਟੈਂਕੇ ਚੜ੍ਹ ਗਏ ਸੀ, ਤਾਂ Simranjit Singh Mann ਨੇ ਕੀ ਹੌਸਲਾ ਦਿੱਤਾ, ਕਿਵੇਂ ਲਾਹਿਆ ਤੁਹਾਨੂੰ?
ਬਾਈ ਉਹਨਾਂ ਨੇ ਹੌਸਲਾ ਕੀ ਦਿੱਤਾ, ਬਾਈ ਝੋਟਾ ਆਇਆ ਹਨਾ, Simranjit Singh Mann ਆਏ, ਆ ਕੇ ਉਹਨਾਂ ਨੇ ਇਹ ਗੱਲ ਕਿਹਾ ਵੀ ਇਦੋਂ ਮੁੜ ਕੇ ਤੁਹਾਨੂੰ ਪੁਲਿਸ ਤੰਗ ਨਹੀਂ ਕਰੂਗੀ, ਵੀ ਨਹੀਂ ਸਾਨੂੰ ਤੁਸੀਂ ਇਹ ਮੰਨ ਲਓ ਇੱਕ ਸੌ ਦਸ ਦੇ ਕਲੰਦਰੇ ਬਣਾ ਦੇ, ਸਾਡੇ ਘਰੇ ਰੇਡਾਂ ਹੁੰਦੀਆਂ ਬਿਨਾਂ ਗੱਲਬਾਤ ਤੋਂ, ਵੀ ਅਸੀਂ ਕੁਝ ਕਰਦੇ ਨਹੀਂ, ਹੁਣ ਅਸੀਂ ਚੰਗੇ ਕੰਮ ਲੱਗੇ ਹੋਏ ਆ ਹੋਏ ਆ ਬਾਈ ਦੀ ਸੰਸਥਾ ਦੇ ਜੁੜਿਆ ਹੋਇਆ Sangrur ਜ਼ਿਲ੍ਹੇ ਦੇ ਵਿੱਚ ਮੈਂ ਵੀ ਨਸ਼ਾ ਛਡਾਊ ਦੇ ਵਿੱਚ ਆਪਾਂ ਵੀ ਤੁਸੀਂ ਇਹ ਮੰਨ ਲਓ ਵੀ ਬਾਈ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਵੀ ਸੱਚ ਦੇ ਨਾਲ ਖੜੋ, ਸਰਦਾਰ Simranjit Singh Mann ਨੂੰ ਜਿੱਤਿਓ ਯਾਰ।
ਇਸ ਵਾਰ ਪਿੰਡਾਂ ਦੇ ਵਿੱਚ, ਪਿਛਲੀ ਵਾਰ ਤੁਸੀਂ ਨੇ ਹੋ ਸਕਦਾ ਨਾ ਵੋਟ ਪਾਈ ਹੋਵੇ, ਇਸ ਵਾਰ ਪਿੰਡਾਂ ਦੇ ਵਿੱਚ ਕਿਹਾ ਝੁਕਾਓ?
ਬਾਈ ਅਸੀਂ ਸੱਠ ਗੱਡੀਆਂ ਲੈ ਕੇ ਆਏ ਆ, ਮੈਂ ਤੇ ਕੇਂਦਰੀ ਬਾਈ ਝੋਟੇ ਦੇ ਨਾਲ।
Parminder Singh Jhota ਬਾਈ, ਬਾਈ ਜੀ ਕਿਵੇਂ ਲੱਗਦਾ Simranjit Singh Mann ਦੀ ਛਵੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਸਿਮਰਜੀਤ ਨੂੰ ਤਾਂ ਕੋਈ ਟੱਕਰ ਦੇਣ ਵਾਲਾ ਜੰਮੇ ਹੀ ਨਹੀਂ ਹੈਗਾ। ਪਿੰਡਾਂ ਦੇ ਵਿੱਚ ਅਸੀਂ ਗੇੜਾ ਦਿੱਤਾ ਕੱਲ, ਮੈਂ ਮੇਰੇ ਨਾਨਕੇ ਅੱਜ ਨਮੋਲ ਸਵੇਰੇ ਜਾ ਕੇ ਆਇਆ, ਹਰ ਇੱਕ ਬੰਦਾ ਇਹੀ ਨਾ ਕਹਿੰਦਾ ਹੈਗਾ ਵੀ ਆਪਾਂ ਸਿਮਰਨਜੀਤ ਮਾਨ ਨੂੰ ਵੋਟ ਪਾਉਣੀ ਹੈਗੀ। ਅਸੀਂ ਨੇ ਸਾਡੇ ਨਾਲ ਜਿਹੜੀਆਂ ਝੂਠੀਆਂ, ਜਿਹੜੇ ਝੂਠੇ ਚੈਨਲ ਨੇ ਬਾਈ ਹਨਾ, ਟੱਕਰਾਂ ਨਾ ਕਹੋ, ਸਾਡੀ ਤਾਂ ਟੱਕਰ ਹੈ ਹੀ ਨਹੀਂ।
ਸਾਡੇ ਨਾਲ ਚੱਲੋ ਪਿੰਡਾਂ 'ਚ ਇੱਕ
ਅਸੀਂ ਤਾਂ ਜਿੱਤੇ ਹੋਏ ਆ, ਅਸੀਂ ਤਾਂ ਘੱਟੋ ਘੱਟ ਪੰਜ ਲੱਖ ਵੋਟ ਤੇ ਅਸੀਂ Sangrur ਤੋਂ ਸਿਮਰਨਜੀਤ ਮਾਨ ਜਿੱਤ ਗਿਆ।
ਮੈਂ ਚਾਲੀ ਪਿੰਡਾਂ 'ਚ ਆਇਆ,
ਵੱਡੇ ਵੱਡੇ ਮਾਰਜਨ ਨਾਲ ਇਸ ਵਾਰ ਮਾਨ ਨੂੰ ਜਿਤਾਵਾਂਗੇ, ਕਹਿਣਾ ਪਰਮਿੰਦਰ ਸਿੰਘ ਝੋਟੇ ਉਹਨਾਂ ਦਾ। ਬਈ ਤੁਸੀਂ ਉਹਦੀ ਡਿਊਟੀ ਕਿਹੜੇ ਪਿੰਡਾਂ 'ਚ ਲੱਗੀ ਹੋਈ ਆ, ਕਿੱਧਰ ਸੇਵਾ ਨਿਭਾ ਰਹੇ ਹੋ?
ਮੈਂ ਇਦੋਂ ਪਹਿਲਾਂ ਚਾਲੀ ਪਿੰਡਾਂ 'ਚ ਆਇਆ ਜੀ,
ਅਸੀਂ ਲੈ ਲਾਂਗੇ ਹੁਣ ਬਾਈ, ਹੁਣ ਇਸ ਤੋਂ ਬਾਅਦ ਅਸੀਂ ਮੰਗ ਰਹੇ ਬਾਈ ਝੋਟੇ ਨੂੰ ਅਸੀਂ ਪ੍ਰੋਗਰਾਮ ਕਰਾਵਾਂਗੇ।
ਤੇ ਚਾਲੀ ਪਿੰਡਾਂ 'ਚ ਆਪਣੀ ਪਹਿਲਾਂ ਵੀ ਵੋਟ ਵਧੀ ਹੋਈ ਸੀ, ਹੁਣ ਤਾਂ ਫਤਵਾ ਹੀ ਦੇਤਾ ਲੋਕਾਂ ਨੇ।
ਚਾਲੀ ਪਿੰਡਾਂ ਦਾ ਮੈਂ ਤੁਹਾਨੂੰ ਦੱਸਦਾ, ਹਜੇ ਹੋਰ ਜਾਣਾ ਹੈ। ਉੱਥੇ ਆਪਣੇ ਕੋਲੇ ਕੋਈ ਪ੍ਰਚਾਰ ਦਾ ਸਾਧਨ ਨਹੀਂ ਵੀ ਪਹਿਲਾਂ ਮੈਕ ਵਾਲਾ ਕੰਮ ਕਿਉਂ ਇੰਨਾ ਉਹ ਨਹੀਂ ਹੈਗਾ ਹਨਾ। ਤੇ ਜਾਣੇ ਆ, ਕਾਫਲਾ ਬਣ ਜਾਂਦਾ ਦਸ ਦਸ ਪੰਦਰਾਂ ਪੰਦਰਾਂ ਗੱਡੀਆਂ ਦਾ ਨਾਲ, ਆਪ ਮੁਹਾਰੇ ਆਪ। ਮੇਰੇ ਕੋਲੇ ਕਿਹੜਾ ਪੈਸੇ ਨੇ, ਮੈਂ ਕਿਹੜਾ ਕਿਸੇ ਨੂੰ ਪੈਸੇ ਦੇਣਾ, ਆਪ ਮੁਹਾਰੇ ਲੋਕ ਤੁਰਦੇ ਨੇ।
ਇਸ ਵਾਰ ਆਪ ਮੁਹਾਰੇ ਲੋਕ ਨੌਜਵਾਨ ਪਿੰਡਾਂ ਦੇ ਵਿੱਚ ਜੁਟ ਚੁੱਕੇ ਨੇ ਸਿਮਰਨਜੀਤ ਮਾਨ ਦੀ ਹਮਾਇਤ ਤੇ। ਜਿਹੜਾ ਬਾਈ ਮੋਹਨਜੀਤ ਬੈਠਾ, ਇਹ ਕਿਤੇ ਨਾ ਕਿਤੇ ਪੁਲਿਸ ਤੋਂ ਡਰਦਾ, ਕਿਉਂਕਿ ਦੋ ਨੰਬਰ ਦਾ ਪਰਚਾ ਪਾ ਕੇ ਇਹਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਪੰਜਾਬ ਪੁਲਿਸ, ਪਰ ਸਿਮਰਨਜੀਤ ਮਾਨ ਜਦੋਂ ਪਿੱਠ ਤੇ ਆ ਕੇ ਖੜੇ, ਟੈਂਕੀ ਤੋਂ ਲਾਇਆ। ਅੱਜ ਸੱਠ ਗੱਡੀਆਂ ਦਾ ਕਾਫਲਾ ਲੈ ਕੇ ਇਹ ਆਪ ਮੁਹਾਰਾ, ਕਿਉਂਕਿ ਬਗੈਰ ਖਰਚ ਤੋਂ ਆਪਦੇ ਖਰਚ ਤੇ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਤੇ ਡਟੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Cameraman Deepak ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਮਸਤੂਆਣਾ ਸਾਹਿਬ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।